ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅਪ ਡਰੱਗਲੀ ਬਹਾ ਪੰਜਾਬ ਨੂੰ ਔਰ ਇਹ ਇਹ ਬਹੁਤ ਵੱਡਾ ਇੱਕ ਡਰੱਗ ਕਾਟਰਲ ਜਿਸ ਸਮੈਸ਼ ਹੋਇਆ ਜਿਹਦੇ ਇਹਨੂੰ ਆਪਾਂ ਕਹਿੰਦੇ ਬਿਫੇਸ਼ ਆਪਾਂ ਮੀਡੀਆ ਚਾਮ ਕਹਿੰਦੇ ਰਹਿੰਦੇ ਆ ਦੋ ਮੇਨ ਬਿਫੇਸ਼ ਸੀ ਇੱਕ ਮਨਜੀਤ ਇਹਦਾ ਨਾਮ ਲੱਭਦੀ ਹੈ ਇਹਨਾਂ ਤੋਂ 3 ਕਿਲੋ ਰੋਜ਼ੀਨ ਐਸਿਟਰਾ ਤੇ ਫਰੀ ਹੈ ਇਹ ਬੇਕਸ ਨੇ ਇੱਕ ਫੋਰਚੂਨਰ ਹੈ ਇੱਕ i20 ਹੈ ਇੱਕ ਰੋਨਾਲਡ ਹੈ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਇੰਟਰਸਟੇਟ ਵੀ ਮਧਿਆ ਪ੍ਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਇੱਕ ਰੈਕਟ ਚੱਲ ਰਿਹਾ ਸੀ ਡਰਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇ ਦੇਸ਼ ਮੇਨ ਵੱਡੇ ਡਰਗ ਲਾਰਡ ਕਹਿ ਸਕਦੇ ਆ ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜਿ세 ਹੀ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਕਿ ਡੀਆਰਏ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹਿਰਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ ਜਿਹੇ ਮੇਨ ਅਕੂਜ਼ ਨੇ ਦੋਨੇ ਪਕਵਾੜੇ ਆ ਫੜੇ ਨਹੀਂ ਗਏ ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6/7 2021 ਨੂੰ ਇਨਸੋ 52 ਕਿਲੋ ਹਿਰੋਇਨ ਦੀ ਬ੍ਰਾਮਬਲੀ ਹੋਈ ਸੀ ਉੱਚ ਵੀ ਇਹ ਦੋਨੋਂ ਮੇਨ ਅਕਿਊਜ਼ ਨੇ ਇਸ ਤੋਂ ਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਫਿਰੋਜ਼ਪੁਰ ਦਾ 22 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਆ ਕਿ ਵੱਡੀਆਂ ਮੱਛੀਆਂ ਹੀ ਨੇ ਔਰ ਜੋ ਇਹਨਾਂ ਦੀ ਕੁਛ ਗੱਲ ਤੋਂ ਪਤਾ ਲੱਗਿਆ ਹੈ ਕਿ ਇਹਨਾਂ ਨੇ ਸ਼ੇਪੂਰੀ ਮੱਧ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ ਉੱਥੇ ਵੀ ਇਨਾਂ ਨੇ ਜੁਬਾਗੇ ਰੱਖੀਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਅੱਜ ਆਪਾਂ ਪ੍ਰੋਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰੋਪਰਟੀ ਜਿਹੜੀਆਂ ਅਮਰਸਰ ਰੂਲ ਦੇ ਇੱਜੇ ਦੇ ਵਿੱਚ ਅ ਇਹੀਆਂ ਦੋਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਇੱਕ ਰਾਇਪੋਰਟ ਚ ਹੈ ਗੁਰੂ ਕੀ ਵਡਾਲੀ ਘਰ ਹੈ ਪੁਰਾਣੀ ਜਿਹੜੀ ਨੇ ਜ਼ਮੀਨ ਸੀ ਇਹ ਦੋਨੇ ਜਿਹੜੇ ਹੈ ਜਗਨੈਲ ਸਿੰਘ ਦੇ son of ਜਗਨੈਲ ਸਿੰਘ ਨੇ ਫਾਦਰ ਦਾ ਨਾਮ ਜਗਨੈਲ ਸਿੰਘ ਹੈ ਤੇ ਇਹ ਧੁੰਨੇ ਵਾਲਾ ਕੋਹੇ ਵਾਲਾ ਟਾਹੇ ਵਾਲਾ ਤੁਨ ਟਾਹੇ ਵਾਲਾ ਪਿੰਡਾ ਚੋਲਾ ਸਾਹਿਬ ਦੇ ਸਿੱਕਦਰਨ ਸਾਹਿਬ ਚ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਆ ਉਹ ਵੀ ਅਸੀਂ ਕਮਟੀ ਅੰਦਰ ਆ ਟਾਹੇ ਚਾਚੇ ਦੇ ਮੁੰਡੇ ਵੀ ਜੇਲ੍ਹ ਚ ਨੇ ਹਰੰਜ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਆ ਕਿ ਹੁਣ ਇਸ ਸਮੇਂ ਤਾਕਤ ਸੀ ਕਿ ਇਹ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ आरपीओ लखनऊ ਦੇ ਉੱਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਜੀਦ ਦਾ ਜਸਪੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ट्रांजैक्शन ਕਰ ਰਹੇ ਉਹ ਵੀ ਬੜੀ ਰੋੜਾਂ ਦੇ ਵਿੱਚ ਕਰਦੇ ਸੀਗੇ ਕਿਉਂਕਿ ਬਾਅਦ ਜਿਹੜਾ ਇਹਨਾਂ ਦੇ ਲਿੰਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ ਇਧਰ ਉਧਰ ਕਰਨੇ ਆਂ ਤੇ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਹਨਾਂ ਦੀ origignal ਇੱਕ ਮੋਟੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿਗੇ ਜਮੀਨ ਹੈ ਆ ਛੇਪੂਰੀ ਦੇ ਵਿੱਚ ਮਧ ਪ੍ਰਦੇਸ਼ ਪੰਜ ਕਿੱਲੇ ਵਡਾਲਾ ਕਲਾ ਬਾਬਾ ਬਕਾਲਾ ਦੇ ਵਿੱਚ ਹੈ 6 ਕਿੱਲੇ ਇਹਨਾਂ ਨੇ ਲਈ ਹੈ ਵਡਾਲਾ ਆਪਣੇ ਰਾਏਪੁਰ ਦੇ ਵਿੱਚ ਅਮਰਸਰ ਰੂਲ ਚ ਸੋਪਾ ਅੰਦਾਜ਼ਾ ਲਾ ਸਕਦੇ ਕਿ ਜਿਹੜੇ ਕਾਫੀ ਦੇਰ ਤੋਂ ਘੋੜੇ ਬੰਦੇ ਇਸ ਕਮਟੀ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਰਪੀਤ ਮੰਦੇ ਅਮੋਲਕ ਸਾਡੇ ਸੀਆਈਏ 1 ਦੇ ਜਹਾਜ਼ ਤੇ ਔਰ ਉਹਨੇ ਸਾਰੀ ਟੀਮ ਨੂੰ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਜਿਹੜੀਆਂ ਪ੍ਰੋਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਫਾਰਵਰਡ ਬੈਕਵਰਡ ਲੈ ਕੇ ਜਿਸ ਦੇ ਤੇ ਇਹਨੂੰ ਟਾਈਮ ਟੂ ਟਾਈਮ ਤੁਹਾਡਾ ਸ਼ੇਅਰ ਕਰਦੇ ਸਭ ਕੁ ਲੇਡੀਆਂ ਵੀ ਨਜ਼ਰ ਕਿ ਕਰ ਹਾਂਜੀ ਇੱਕ ਲੇਡੀ ਹੈ ਜਿਹੜੀ ਇਹਨਾਂ ਦੀ ਗਰੁੱਪ ਹੀ ਵਡਾ ਰਹੀ ਸੀ ਉਹਦਾ ਨਾਮ ਹੈਗਾ ਜੀ ਜੇਸਕਾ ਜੀ ਜੇ ਇਹਨਾਂ ਦੀ ਅੱਪਰ ਏਜ ਪ੍ਰੋਫਾਈਲ ਦੇਖੀਏ ਤਾਂ ਹਰਮਨਜੀਤ ਪਹਿਲਾ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਿਬ ਦਾ ਜੀ 21 ਸਾਲ ਦਾ ਉਹ ਯੂਪੀ ਤੋਂ ਆਇਆ ਸੀ ਇਸ ਕਾਰੋਬਾਰ ਚ ਲੱਗ ਗਿਆ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ ਵੀ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਹੋ ਲਾਲਚ ਦੇ ਕੇ ਤੇ ਦਸਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਰ ਹੈ ਇਹਦੀ ਬੈਨਫਿਸ਼ੀਰੀ ਨੂੰ ਕਹਿੰਦੇ ਆਏ 35 ਸਾਲ ਦਾ ਹੈ ਹੀਰੋਨਡਾਈ ਕੰਮ ਕਰਦਾ ਹੈ کافی ਸਾਲ ਤੋਂ ਲਵਜੀਤ ਹੈ ਇਹ 31 ਸਾਲ ਦਾ ਦਾ ਭਰਾ ਇਹਦੀ ਟੋਟਲ ਡਰਗ ਦਾ ਕੰਮ ਕਰ ਰਿਹਾ ਹੈ کافی ਸਾਲਾਂ ਤੋਂ ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੁਣ ਤਾਈਆ ਫਰਾਗੇ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ ਬੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿਦਾਂ ਵੇਰੀਫਾਈਡ ਹੋਈ ਆਤੀ ਤੋਂ ਗੱਡੀਆਂ ਕਿੰਨੀਆਂ ਬਰੀਕੀ ਸਰੇ ਨਾਲ ਗੱਡੀਆਂ ਦੀ ਗੱਡੀਆਂ ਦੀ ਫੋਰਚੂਨਰ ਇੱਕ i20 ਕਿ ਰੈਨੋਟਿਕ ਮੋਟਰਸਾਈਕਲ ਕਾਰ ਦੀ ਵਿੱਚ ਸਨ ਮਾਈ ਦਾ ਚੈ ਇਲੈਕਟ੍ਰੋਨਿਕ ਜਿਹੜੇ ਬ੍ਰੈਕ ਨੂੰ ਆਪਾਂ ਸੋਲਣ ਵਾਸਤੇ ਬੱਸ ਭਾਈ ਜਿਹੜੀ ਕਿਸੇ ਸਮੇਂ ਦੀ ਕਰੇ ਉਹ ਚੱਲ ਰਹੀ ਹੈ ਕਿ ਕਾਰ ਲੋਗੇ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਦੇ ਕਿਉਂਕਿ ਹੋਰ ਅਰੈਸਟ ਕਰਨੀਆਂ ਸੀ ਜੀ ਦੋ ਦਿਖਾ ਰਹੇ ਪਰ ਤੁਸੀਂ ਕਹਿ ਰਹੇ ਫਿਰ ਤੁਸੀਂ ਦੋਸ਼ੀ ਕਰ ਬੱਸ ਦੋ ਮਹੀਨੇ ਇਹਨਾਂ ਬੰਦੇ ਦਾ ਨਾ ਹੋਰ ਨੇ ਮੈਂ ਤੋਂ ਦਸਤਾਰ ਮੰਡੀ ਜਿਹੜਾ ਇਹ ਰੁਕੇ ਤੋਂ ਆਇਆ ਇੱਕ ਦੂਜਾ ਦਾ ਲੜਕਾ ਮਨਪ੍ਰੀਤ ਹੈ ਇਹ ਦੋਨੇ ਨਾ ਪਿੰਡ ਦੇ ਹੀ ਹੈ ਔਰ ਇੱਕ 5ਵੇਂ ਹੈ ਜੀ ਲੇਡੀ ਕੇਸ ਕੋਲ ਜਿਹੜੀ ਇਹਨਾਂ ਨੂੰ ਭਾਰ ਜਗਾ ਸਪੋਰਟ ਕਰਦੀ ਸੀ ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ ਲੌਜਿਸਟਿਕਸ ਜਿਹੜੀ ਇਹ ਉਹਨਾਂ ਨੂੰ ਮਦਦ ਕਰਦੀ ਸੀ ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ ਉਹ ਕੇਸ ਕੋਲ